ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਨੂੰ ਝੂਠੇ ਕੇਸਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੀਤਾ ਗ੍ਰਿਫਤਾਰ। ਬਿਕਰਮ ਸਿੰਘ Majithia ਦੇ ਉੱਪਰ ਝੂਠੇ ਇਲਜ਼ਾਮ ਲਾਏ ਗਏ ਨੇ। ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਵਿਜੀਲੈਂਸ ਨੂੰ ਵਰਤਿਆ ਗਿਆ ਹੈ। ਜੋ ਆਮਦਨ ਤੋਂ ਵੱਧ ਮਾਮਲਾ ਹੈ, ਉਹ ਬਿਲਕੁਲ ਝੂਠਾ ਹੈ। ਕੋਈ ਵੀ ਸਬੂਤ ਜਿਹੜੇ ਨੇ ਵਿਜੀਲੈਂਸ ਨੂੰ ਨਹੀਂ ਮਿਲੇ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲੈਂਸ ਨੂੰ ਹੁਕਮ ਦੇ ਚੁੱਕੇ ਨੇ ਕਿ ਤੁਸੀਂ ਬਿਕਰਮ ਸਿੰਘ Majithia ਨੂੰ ਜੇਲ੍ਹ ਵਿੱਚ ਬੰਦ ਰੱਖਣਾ ਹੈ। ਇਸ ਤੋਂ ਪਹਿਲਾਂ ਕਿ ਉਹਨਾਂ ਦੇ ਉੱਪਰ ਨਸ਼ੇ ਦਾ ਕੇਸ ਪਾਉਣ ਵਾਸਤੇ ਵੀ ਤਿਆਰੀ ਕੀਤੀ ਗਈ ਸੀ, ਪਰ ਨਸ਼ੇ ਦਾ ਕੇਸ ਜਦੋਂ ਸੁਪਰੀਮ ਕੋਰਟ ਨੇ ਉਹਨਾਂ ਦੇ ਉੱਪਰ ਰੋਕ ਲਾ ਰੱਖੀ ਹੈ, ਤਾਂ ਫਿਰ ਉਹਨਾਂ ਨੂੰ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਉਸ ਵਿਧਾਇਕ ਨੇ ਵੱਡੇ ਖੁਲਾਸੇ ਕੀਤੇ ਨੇ, ਜੋ ਤੁਹਾਨੂੰ ਅਸੀਂ ਉਸ ਦੀ ਵੀਡੀਓ ਸੁਣਾਵਾਂਗੇ। ਤੁਸੀਂ ਆਪ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਣਾ ਕਿ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਕਿੰਨੀ ਸੱਚੀ ਹੈ ਤੇ ਕਿੰਨੀ ਝੂਠੀ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਦੇ ਵਿੱਚ ਲੋਕਾਂ ਨੇ ਬੜੀਆਂ ਆਸਾਂ ਉਮੀਦਾਂ ਨਾਲ ਇਹ ਤੀਸਰੀ ਪਾਰਟੀ ਨੂੰ ਮੌਕਾ ਦਿੱਤਾ ਤੇ ਬਦਲਾਅ ਲੈ ਕੇ ਆਏ, ਪਰ ਇਹ ਬਦਲਾਅ ਕਿਤੇ ਨਾ ਕਿਤੇ ਚਾਰਾਂ ਸਾਲਾਂ ਵਿੱਚ ਹੀ ਲੋਕਾਂ ਦੇ ਵੱਲੋਂ ਚੁਣੀ ਹੋਈ ਸਰਕਾਰ ਆਪਣੇ ਉਮੀਦਾਂ ਤੇ ਖਰੀ ਨਹੀਂ ਉਤਰ ਸਕੀ, ਜਿਸ ਦੇ ਕਾਰਨ ਲੋਕਾਂ ਦੇ ਵੱਲੋਂ ਹੁਣ ਇਸ ਦੀ ਕਿਰਕਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਲੋਕਾਂ ਨੇ ਆਪਣਾ ਮੂੰਹ ਮੋੜ ਲਿਆ ਹੈ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਪੰਜਾਬ ਦੇ ਵਿਧਾਇਕ ਤੇ ਪੰਜਾਬ ਦੇ ਮੰਤਰੀ ਪੂਰੀ ਤਰ੍ਹਾਂ ਆਪਣੀ ਪਾਰਟੀ ਤੋਂ ਨਾਰਾਜ਼ ਹੋ ਚੁੱਕੇ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ, ਨਾ ਕਿ ਪੰਜਾਬ ਦੇ ਵਿੱਚੋਂ। ਪੰਜਾਬ ਦੇ ਸੀਐਮ ਵੀ ਜਿਹੜੇ ਇੱਕ ਨਾਂ ਦੇ ਸੀਐਮ ਨੇ, ਔਰ ਪੰਜਾਬ ਦੇ ਵਿੱਚ ਉਹਨਾਂ ਦੇ ਕਹਿਣ ਤੇ ਨਾ ਤਾਂ ਕੋਈ ਅਫਸਰਸ਼ਾਹੀ ਹੁਕਮ ਕਰਦੀ ਹੈ ਤੇ ਨਾ ਹੀ ਕਿਸੇ ਵਿਧਾਇਕ ਦੇ ਕਹਿਣ ਤੇ ਕੋਈ ਅਫਸਰਸ਼ਾਹੀ ਕੰਮ ਕਰਦੀ ਹੈ। ਸਿਰਫ ਤੇ ਸਿਰਫ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਜੋ ਪੰਜਾਬ ਦੀ ਸਰਕਾਰ ਨੂੰ ਕੰਟਰੋਲ ਕਰ ਰਹੇ ਨੇ। ਜੋ ਪੰਜਾਬ ਦੇ ਵਿੱਚ ਅੱਜ ਰਿਸ਼ਵਤਖੋਰੀ ਹੋ ਰਹੀ ਹੈ, ਵੱਡੇ ਵੱਡੇ ਅਫਸਰ ਜਿਹੜੇ ਰਿਸ਼ਵਤ ਨਾਲ ਫੜੇ ਗਏ ਨੇ, ਇਹ ਸਿੱਧਾ ਸਿੱਧਾ ਦਿੱਲੀ ਵਾਲਿਆਂ ਦੇ ਕਹਿਣ ਤੇ ਰਿਸ਼ਵਤ ਲਈ ਜਾ ਰਹੀ ਹੈ। ਜੋ ਕਿ ਪੰਜਾਬ ਦਾ ਇੱਕ ਡੀਆਈਜੀ ਹਰਚਰਨ ਸਿੰਘ ਭੁੱਲਰ ਫੜਿਆ ਗਿਆ, ਜਿਸ ਦੇ ਕੋਲੋਂ ਕਰੋੜਾਂ ਰੁਪਈਏ ਉਸਦੇ ਘਰੋਂ ਬਰਾਮਦ ਹੋਏ ਨੇ, ਜੋ ਉਹ ਪੈਸਾ ਆਮ ਆਦਮੀ ਪਾਰਟੀ ਦੀ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੱਕ ਪਹੁੰਚਾ ਰਹੇ ਸੀ, ਜੋ ਪਾਰਟੀ ਦੂਸਰਿਆਂ ਸੂਬਿਆਂ ਵਿੱਚ ਜਾ ਕੇ ਆਪਣੀਆਂ ਵਿਧਾਨ ਸਭਾ ਚੋਣਾਂ ਲੜ ਸਕੇ। ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਇਸੇ ਤਰ੍ਹਾਂ ਲੁੱਟ ਮਚਾਈ ਗਈ, ਹੁਣ ਪੰਜਾਬ ਵਿੱਚ ਲੁੱਟ ਹੋ ਰਹੀ ਹੈ। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਨੇ ਖੁਲਾਸੇ ਕੀਤੇ ਨੇ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਬਿਕਰਮ ਸਿੰਘ Majithia ਦੇ ਉੱਪਰ ਝੂਠੇ ਇਲਜ਼ਾਮ ਲਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਰੱਖਣ ਦਾ ਇਹ ਜਿਹੜਾ ਕਿ ਤਰੀਕਾ ਵਰਤਿਆ ਗਿਆ। ਵਿਜੀਲੈਂਸ ਨੇ ਪਹਿਲਾਂ ਉਹਨਾਂ ਦੇ ਉੱਪਰ ਜੋ ਆਮਦਨ ਤੋਂ ਵੱਧ ਮਾਮਲਾ ਦਰਜ ਕੀਤਾ ਹੈ, ਵਿਜੀਲੈਂਸ ਨੇ ਅਜੇ ਤੱਕ ਕੋਈ ਸਬੂਤ ਨਹੀਂ ਪੇਸ਼ ਕੀਤੇ ਜਿਸ ਵਿੱਚ ਬਿਕਰਮ ਸਿੰਘ Majithia ਨੂੰ ਲੰਮਾ ਸਮਾਂ ਜੇਲ੍ਹ ਰੱਖਿਆ ਜਾ ਸਕੇ। ਜੋ ਬਿਕਰਮ ਸਿੰਘ Majithia ਨੂੰ ਅਠਾਈ ਅਕਤੂਬਰ ਨੂੰ ਜ਼ਮਾਨਤ ਮਿਲਣ ਦੇ ਆਸਾਰ ਹੋ ਚੁੱਕੇ ਨੇ। ਉਹਨਾਂ ਦੇ ਵਕੀਲ ਦੇ ਵੱਲੋਂ ਖੁਲਾਸੇ ਕਰ ਦਿੱਤੇ ਗਏ ਨੇ ਕਿ ਉਹ ਅਠਾਈ ਅਕਤੂਬਰ ਨੂੰ ਉਹਨਾਂ ਨੂੰ ਰੈਗੂਲਰ ਜ਼ਮਾਨਤ ਮਿਲ ਜੇਗੀ। ਚੌਦਾਂ ਅਕਤੂਬਰ ਨੂੰ ਵਿਜੀਲੈਂਸ ਨੇ ਜੋ ਆਪਣਾ ਲਿਖਤੀ ਰੂਪ ਵਿੱਚ ਪੱਖ ਰੱਖਣਾ ਸੀ, ਉਹ ਨਹੀਂ ਰੱਖ ਸਕੇ, ਹੋਰ ਸਮੇਂ ਦੀ ਮੰਗ ਕਰ ਰਹੇ ਸੀ, ਪਰ ਹਾਈ ਕੋਰਟ ਨੇ ਉਹਨਾਂ ਨੂੰ ਹੋਰ ਸਮਾਂ ਨਹੀਂ ਦਿੱਤਾ। ਹੁਣ ਹਾਈ ਕੋਰਟ ਨੇ ਆਪਣਾ ਫੈਸਲਾ ਜਿਹੜਾ ਸੁਣਾਉਣਾ ਹੈ, ਉਸ ਦੇ ਉੱਪਰ ਬਿਕਰਮ ਸਿੰਘ Majithia ਨੂੰ ਜ਼ਮਾਨਤ ਮਿਲੇਗੀ। ਸੋ ਇਸ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੇ ਖੁਲਾਸੇ ਕੀਤੇ ਨੇ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਬਿਨਾਂ ਹੀ ਸਬੂਤਾਂ ਤੋਂ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਹੈ, ਜੋ ਉਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਨੇ, ਜੋ ਉਹਨਾਂ ਨੂੰ ਨਸ਼ੇ ਦੇ ਸਪਲਾਇਰ ਕਹਿੰਦੇ ਰਹੇ ਨੇ, ਉਹ ਬਿਲਕੁਲ ਝੂਠਾ ਹੈ, ਕੁਝ ਵੀ ਸੱਚਾਈ ਨਹੀਂ ਹੈ। ਜੋ ਤੁਸੀਂ ਉਸ ਵਿਧਾਇਕ ਦੀ ਵੀਡੀਓ ਸੁਣ ਕੇ ਤੁਹਾਨੂੰ ਆਪਣੇ ਆਪ ਹੀ ਅੰਦਾਜ਼ਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕਿਸ ਤਰ੍ਹਾਂ ਚੱਲ ਰਹੀ ਹੈ, ਕਿਸ ਤਰ੍ਹਾਂ ਝੂਠ ਬੋਲ ਰਹੀ ਹੈ। ਸੋ ਉਸ ਵਿਧਾਇਕ ਨੇ ਵੱਡੇ ਖੁਲਾਸੇ ਕਰਦੇ ਹੋਏ ਇਹ ਸਾਰੀਆਂ ਗੱਲਾਂ ਦਾ ਜਿਹੜਾ ਕਿ
ਵੀ ਭਗਵੰਤ ਮਾਨ ਸ਼ਰਾਬੀ ਹੈ, ਜਿਵੇਂ ਆਪਾਂ ਕਹਿੰਦਾ ਬਿਕਰਮ ਸਿੰਘ Majithia ਦਾ ਰੌਲਾ ਪਾਇਆ ਹੋਇਆ। ਮੈਂ ਮਾਨ ਸਾਹਿਬ, ਤੁਹਾਨੂੰ ਪਤਾ ਸੀ ਵੀ ਆਪਣੀ ਸਰਕਾਰ ਬਣਨ ਜਾ ਰਹੀ ਹੈ, ਉਹ ਅਲੱਗ ਗੱਲ ਹੈ। ਮੈਂ ਜੀ ਰਿਜ਼ਲਟ ਨਿਕਲਣ ਤੋਂ ਬਾਅਦ ਪਤਾ ਲੱਗਿਆ ਵੀ ਨਹੀਂ ਬਣੀ। ਤੇ ਦੂਜੇ ਮੈਂ ਜੀ ਸਰਕਾਰ ਬਣਨ ਦੀ ਸੂਰਤ 'ਚ ਨੜਿਨਵੇਂ ਪਰਸੈਂਟ ਮੁੱਖ ਮੰਤਰੀ ਤੁਸੀਂ ਬਣਨਾ ਸੀ। ਤੇ ਕਹਿੰਦੇ ਹਾਂ। ਮੈਂ ਜੀ ਫਿਰ ਮੈਨੂੰ ਐ ਦੱਸੋ, ਤੁਸੀਂ ਐਡੀ ਵੱਡੀ ਜ਼ਿੰਮੇਵਾਰੀ ਸੰਭਾਲਣੀ ਹੋਵੇ ਤੇ ਐਲੀਗੇਸ਼ਨ ਤੁਹਾਡੇ ਤੇ ਇਹ ਲੱਗਦੇ ਹੋਣ ਵੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਸ਼ਰਾਬੀ ਕਬਾਬੀ ਬੰਦਾ ਹੈ, ਤੇ ਮੈਂ ਜੀ ਇਹ ਕੋਈ ਚੰਗੀ ਗੱਲ ਥੋੜਾ ਸੀਗੀ। ਤੇ ਜੋ ਐਡੀ ਵੱਡੀ ਜ਼ਿੰਮੇਵਾਰੀ ਸੰਭਾਲਣੀ ਸੀ, ਤੁਸੀਂ ਘੱਟੋ ਘੱਟ ਸ਼ਰਾਬ ਦਾ ਨੇਮ ਪਤਾ ਤਾਂ ਵਾ ਸਕਦੇ ਸੀ, ਉਹ ਤਾਂ ਬੰਦ ਕਰ ਸਕਦੇ ਸੀ। ਮੈਨੂੰ ਕਹਿੰਦਾ ਨਾਜਰ ਸਿੰਘ ਮਾਨਸ਼ਾਹੀ ਸਾਹਿਬ, ਸ਼ਰਾਬ ਮੈਂ ਤਾਂ ਹੱਥ ਵੀ ਨਹੀਂ ਲਾਉਂਦਾ, ਇਹ ਤਾਂ ਮੇਰੇ ਕਹਿੰਦਾ ਵਿਰੋਧੀਆਂ ਨੇ ਆਪਣਿਆਂ ਨੇ ਐਵੇਂ ਪਰਸੈਪਸ਼ਨ ਬਣਾਈ ਹੋਈ ਆ, ਰੌਲਾ ਪਾਇਆ ਹੋਇਆ ਵੀ ਭਗਵੰਤ ਮਾਨ ਸ਼ਰਾਬੀ ਹੈ, ਜਿਵੇਂ ਆਪਾਂ ਕਹਿੰਦਾ ਬਿਕਰਮ ਸਿੰਘ Majithia ਦਾ ਰੌਲਾ ਪਾਇਆ ਹੋਇਆ ਵੀ ਉਹ ਤਾਂ ਜੀ ਚਿੱਟਾ ਵੇਚਦਾ। ਮੈਂ ਜੀ ਕੀ ਗੱਲ, ਮੈਂ ਬੜਾ ਇੱਕਦਮ ਸਰਪ੍ਰਾਈਜ਼ ਹੋਇਆ ਵੀ ਕੀ ਗੱਲ, ਆਪਾਂ ਐਡੇ ਵੱਡੇ ਐਲੀਗੇਸ਼ਨ ਲਾਏ ਆ ਵੇਚਦਾ। ਮੈਂ ਉਹਨੂੰ ਕਿਹਾ, ਮੈਂ ਕੀ ਗੱਲ ਵੇਚਦਾ ਨਹੀਂ ਜੀ? ਕਹਿੰਦਾ ਆਪਾਂ ਨੂੰ ਕੀ ਪਤਾ ਵੇਚਦਾ ਕਿ ਨਹੀਂ ਵੇਚਦਾ, ਤਾਂ ਰੌਲਾ ਆਪਾਂ ਹੀ ਪਾਇਆ ਹੋਇਆ। ਮੈਂ ਉਦੋਂ ਮੇਰੇ ਦਿਲ 'ਚ ਗਈ, ਮੈਂ ਜਿਹੜਾ ਬੰਦਾ ਲੋਕਾਂ ਦੇ ਵਿੱਚ ਇਹ ਗੱਲ ਪ੍ਰੂਵ ਕਰ ਚੁੱਕਿਆ ਆਲਰੇਡੀ, ਲੋਕ ਮੰਨਦੇ ਨੇ ਵੀ ਸ਼ਰਾਬੀ ਕਬਾਬੀ ਹੈ, ਦੂਜੇ ਪਾਸੇ ਬਿਕਰਮ Majithia ਤੇ ਅਸੀਂ ਜੇ ਐਲੀਗੇਸ਼ਨ ਲਾਏ ਤਾਂ ਪ੍ਰੂਵ ਕਰਨ ਦੀ ਸਮਰੱਥਾ ਪਾਰਟੀ 'ਚ ਹੋਣੀ ਚਾਹੀਦੀ ਹੈ। ਤੇ ਅੱਜ ਇਹ ਦੋਨੇ ਕੇਸਾਂ ਤੇ ਹੀ ਮੁੱਕਰ ਗਿਆ ਵੀ ਨਾ ਤਾਂ ਮੈਂ ਸ਼ਰਾਬ ਨੂੰ ਹੱਥ ਲਾਉਣਾ, ਵੀ ਇਹ ਤਾਂ ਪਰਸੈਪਸ਼ਨ ਬਣਾਈ ਹੈ ਮੇਰੇ ਵਿਰੋਧੀਆਂ ਦੀ, ਤੇ ਦੂਜੇ ਪਾਸੇ ਬਿਕਰਮ Majithia ਦਾ ਆਪਾਂ ਨੂੰ ਕੀ ਪਤਾ ਚਿੱਟਾ ਵੇਚਦਾ ਕਿ ਨਹੀਂ ਵੇਚਦਾ, ਤਾਂ ਆਪਾਂ ਹੀ ਰੌਲਾ ਪਾਇਆ ਹੋਇਆ।
ਇਹ ਸੀ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਜੋ ਮਾਨਸਾ ਹਲਕੇ ਦੇ ਨਾਜਰ ਸਿੰਘ ਮਾਨਸਾਹੀਆ। ਇਸ ਤੋਂ ਬਾਅਦ ਜਦੋਂ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ, ਬਹੁਮਤ ਨਹੀਂ ਮਿਲਿਆ, ਤਾਂ ਉਸ ਤੋਂ ਬਾਅਦ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇਹ ਸਵਾਲ ਕੀਤੇ ਤਾਂ ਮੁੱਖ ਮੰਤਰੀ ਨੇ ਉਹਨਾਂ ਨੂੰ ਇਹ ਜਵਾਬ ਦਿੱਤੇ। ਸੋ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਨਾਜਰ ਸਿੰਘ ਮਾਨਸਾਹੀਆ, ਸੁਖਪਾਲ ਸਿੰਘ ਖਹਿਰਾ ਤੇ ਇੱਕ ਹੋਰ ਜਿਹੜਾ ਇਹਨਾਂ ਦਾ ਸਾਥੀ ਸੀ, ਤਿੰਨੋਂ ਜਣੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ, ਇਸੇ ਕਾਰਨ ਕਿ ਇਹ ਸਭ ਕੁਝ ਝੂਠ ਦੀ ਪਾਰਟੀ ਹੈ, ਝੂਠਾਂ ਦੀ ਪੰਡ ਚੱਕੀ ਫਿਰਦੀ ਹੈ।
ਝੂਠ ਬੋਲਦੀ ਏ। ਸੋ ਇਸੇ ਕਰਕੇ ਇਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਸੀ। ਸੋ ਨਾਜ਼ਰ ਸਿੰਘ ਮਨਸਾਈਆਂ ਦੇ ਵੱਲੋਂ ਹੁਣ ਇਹ ਖੁਲਾਸੇ ਕੀਤੇ ਗਏ ਨੇ। ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਸੀ, ਜਿਨ੍ਹਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੇ ਜਿੱਤ ਦਰਜ ਕੀਤੀ ਸੀ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਹੁਮਤ ਨਾ ਮਿਲਣ ਕਰਕੇ ਜੋ ਉਸ ਸਮੇਂ ਸਰਕਾਰ ਨਹੀਂ ਬਣ ਸਕੀ ਔਰ ਦੋ ਹਜ਼ਾਰ ਬਾਈ ਤੱਕ ਫਿਰ ਇਹਨਾਂ ਨੇ ਜੋ ਪੰਜਾਬ ਦੇ ਵਿੱਚ ਵਿਰੋਧੀ ਧਿਰ ਦਾ ਰੋਲ ਅਦਾ ਕੀਤਾ ਸੀ। ਸੋ ਉਸ ਸਮੇਂ ਸੁਖਪਾਲ ਸਿੰਘ ਖਹਿਰਾ ਨੂੰ ਵਿਰੋਧੀ ਧਿਰ ਦਾ ਆਗੂ ਚੁਣਿਆ ਗਿਆ, ਪਰ ਸੁਖਪਾਲ ਸਿੰਘ ਖਹਿਰਾ ਨੂੰ ਵੀ ਬਹੁਤਾ ਸਮਾਂ ਨਹੀਂ ਰਹਿਣ ਦਿੱਤਾ, ਕਿਉਂਕਿ ਜਿਹੜਾ ਸੱਚਾਈ ਤੇ ਚੱਲਦਾ ਸੀ, ਜਿਹੜਾ ਸੱਚ ਬੋਲਦਾ ਸੀ, ਉਸ ਨੂੰ ਕੇਜਰੀਵਾਲ ਪਿੱਛੇ ਕਰ ਦਿੰਦਾ ਸੀ ਔਰ ਜਿਹੜਾ ਕੇਜਰੀਵਾਲ ਦੀਆਂ ਗੱਲਾਂ ਨਾਲ ਚੱਲਦਾ ਸੀ ਮਿਲ ਕੇ, ਜਿਹੜਾ ਕੇਜਰੀਵਾਲ ਦੀ ਜਿਹੜੀ ਹਾਂ ਵਿੱਚ ਹਾਂ ਮਿਲਾਉਂਦਾ ਸੀ, ਉਹਨੂੰ ਪਤਾ ਸੀ ਕੇਜਰੀਵਾਲ ਨੂੰ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਕਿ ਉਹ ਸਿਰਫ ਸ਼ਰਾਬ ਪੀ ਕੇ ਤੇ ਸ਼ਰਾਬ ਦੇ ਨਸ਼ੇ ਵਿੱਚ ਉਸਨੂੰ ਜੋ ਮਰਜ਼ੀ ਕਰਵਾ ਲਈਏ ਉਹ ਨਹੀਂ ਬੋਲੇਗਾ, ਸਿਰਫ ਉਹਨੂੰ ਨਾਂ ਦਾ ਮੁੱਖ ਮੰਤਰੀ ਬਣਾ ਦਿਆਂਗੇ, ਬਾਕੀ ਕੰਮ ਸਾਰਾ ਕੇਜਰੀਵਾਲ ਕਰ ਰਹੇ ਨੇ, ਕੇਜਰੀਵਾਲ ਦੇ ਹੱਥਾਂ ਵਿੱਚ ਸਰਕਾਰ ਚੱਲ ਰਹੀ ਹੈ। ਜੋ ਨਾਜ਼ਰ ਸਿੰਘ ਮਨਸਾਈਆਂ ਨੇ ਇਹ ਵੱਡੇ ਇਲਜ਼ਾਮ ਲਾਏ ਨੇ ਜੋ।